ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। EXIT Poll ਦੇ ਨਤੀਜਿਆਂ ਨੇ ਭੰਬਲ ਭੂਸੇ ਪਾ ਦਿੱਤਾ ਹੈ। ਸਿੱਧਾ ਪ੍ਰਭਾਵ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜੇ ਦਾ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਉੱਤੇ ਪਵੇਗਾ। ਇਫੈਕਟਿਵ ਹੋਣਗੇ ਚੋਣ ਨਤੀਜੇ ਜਿਹੜੇ 8 ਫਰਵਰੀ ਨੂੰ ਆ ਰਹੇ ਨੇ। EXIT Poll ਦੇ ਨਤੀਜਿਆਂ ਨੇ ਇੱਕ ਵਾਰ ਫਿਰ ਤਿੰਨਾਂ ਪਾਰਟੀਆਂ ਨੂੰ ਕਰਾਹੇ ਜਾਂ ਕਹਿ ਸਕਦੇ ਹਾਂ ਕਿ ਭੰਬਲ ਭੂਸੇ ਪਾ ਦਿੱਤਾ ਹੈ। ਤਿੰਨੇ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ। ਮਹਾਰਥੀ, ਦਿੱਗਜ ਹੀਰੋ ਆਪਣੀ ਪਾਰਟੀ ਦੇ ਚੋਣ ਮੈਦਾਨ ਦੇ ਵਿੱਚ ਉਤਾਰੇ 70 ਹਲਕਿਆਂ ਦੇ ਵਿੱਚ, ਯਾਨੀ ਕਿ 30 ਤੋਂ 35 ਦਿਨ ਲਗਾਤਾਰ ਇੱਕ ਦੂਜੇ ਉੱਤੇ ਕਟਾਸ਼ ਵਾਰ ਕੀਤੇ ਗਏ, ਤੰਜ ਕੱਸੇ ਗਏ, ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਅਰਵਿੰਦ ਕੇਜਰੀਵਾਲ ਤੇ ਹਮਲਾ ਹੋਇਆ, ਅਰਵਿੰਦ ਕੇਜਰੀਵਾਲ ਦੇ ਵਿਧਾਇਕਾਂ ਤੇ ਹਮਲੇ ਹੋਏ। ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਵਿਧਾਇਕਾਂ ਨੇ ਕਿਤੇ ਨਾ ਕਿਤੇ ਜਾ ਕੇ ਪਲਟਵਾਰ ਕੀਤੇ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਸੀ ਕਿ ਕਾਂਗਰਸ ਤੇ ਆਮ ਆਦਮੀ ਇਕੱਠੇ ਨੇ। ਇੱਧਰ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਇਕੱਠੇ ਨੇ, ਯਾਨੀ ਕਿ ਅੰਦਰੋਂ ਅੰਦਰ ਹੀ ਮਿਲੇ ਹੋਏ ਨੇ। ਇਹਨਾਂ ਦਾ ਇੱਕੋ ਹੀ ਮੋਟਿਵ ਹੈ ਕਿ ਆਮ ਆਦਮੀ ਪਾਰਟੀ ਨੂੰ ਹਰਾਉਣਾ। ਲੇਕਿਨ ਇਹਨਾਂ ਨਤੀਜਿਆਂ ਨੇ, ਜਦੋਂ ਨਰਿੰਦਰ ਮੋਦੀ ਨੇ ਕਿਹਾ ਸੀ ਕਿ 8 ਫਰਵਰੀ ਨੂੰ 12 ਵਜੇ ਤੋਂ ਬਾਅਦ ਝਾੜੂ ਜਿਹੜਾ ਹੈ ਤੀਲਾ ਤੀਲਾ ਖਿੱਲਰ ਜਾਵੇਗਾ, ਲੇਕਿਨ ਜਦੋਂ ਆ ਵਿਧਾਨ ਸਭਾ ਦੀਆਂ ਚੋਣਾਂ ਦਾ ਇਹ ਪ੍ਰਚਾਰ ਬੰਦ ਹੋਏ ਸੀ, ਯਾਨੀ ਕਿ 4 ਫਰਵਰੀ ਨੂੰ ਵੱਡਾ ਬਿਆਨ ਦਿੱਤਾ ਗਿਆ ਅਰਵਿੰਦ ਕੇਜਰੀਵਾਲ ਦੇ ਦੁਆਰਾ। ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਇਤਿਹਾਸਕ ਜਿੱਤ ਹੁੰਦੇ ਨੇ, ਇਤਿਹਾਸਕ ਮੋਰਚੇ ਫਤਿਹ ਕੀਤੇ ਜਾਂਦੇ ਨੇ। ਇਹ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਇਤਿਹਾਸਕ ਪਾਰੀ ਹਾਰੇਗੀ, ਯਾਨੀ ਕਿ ਇਹਨਾਂ ਦੇ ਬੱਚੇ ਵੀ ਨਹੀਂ ਭੁੱਲਣਗੇ ਕਿ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਵੱਟ ਕੱਢੇ ਸੀ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੀ ਇਤਿਹਾਸਕ ਹਾਰ ਹੋਵੇਗੀ, ਲੇਕਿਨ ਕਾਂਗਰਸ ਪਾਰਟੀ ਦੇ ਕਿਸੇ ਵੀ ਨੁਮਾਇੰਦੇ ਵੱਲੋਂ ਪਲਟਵਾਰ ਨਹੀਂ ਕੀਤਾ ਗਿਆ। ਇੰਜ ਲੱਗਦਾ ਹੈ ਜਿਵੇਂ ਕਾਂਗਰਸ ਪਾਰਟੀ ਦਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦਿੱਲੀ ਦੇ ਵਿੱਚ ਬਿਲਕੁਲ ਬੋਲਬਾਲਾ ਹੀ ਨਹੀਂ ਹੈ, ਸਾਇਲੈਂਟ ਨੇ। ਸਾਇਲੈਂਟ ਵੋਟ ਜ਼ਰੂਰ ਪਵੇਗੀ, ਲੇਕਿਨ ਇਹਨਾਂ ਨਤੀਜਿਆਂ ਨੇ ਫਿਰ ਇੱਕ ਵਾਰ ਭੰਬਲ ਭੂਸੇ ਪਾ ਦਿੱਤਾ ਹੈ। ਦੋ ਚੈਨਲਾਂ ਨੇ ਜਿਹੜੇ EXIT Poll ਦੇ ਨਤੀਜੇ ਦੱਸੇ ਨੇ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ 38 ਤੋਂ 44 ਸੀਟਾਂ, ਜਿਸ ਦੇ ਵਿੱਚ 33 ਸੀਟਾਂ ਮੰਨੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਦੱਸੀਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਨੂੰ 25 ਤੋਂ 32, 34 ਸੀਟਾਂ, ਥੱਲੇ ਨੂੰ ਗ੍ਰਾਫ ਜਾ ਰਿਹਾ ਹੈ ਅਤੇ ਕਾਂਗਰਸ ਪਾਰਟੀ ਨੂੰ 0 ਤੋਂ 2 ਅਤੇ ਅਦਰ ਨੂੰ 0 ਤੋਂ 1।
ਇਹ ਹੈ ਅੱਜ ਦੇ ਤਾਜ਼ਾ ਸਰਵੇ, ਲੇਕਿਨ ਪਤਾ ਤੇ 8 ਫਰਵਰੀ ਨੂੰ ਲੱਗੇਗਾ। ਜੇਕਰ ਗੱਲ ਕਰੀਏ ਮਹਾ ਸਰਵੇ ਦੀ, ਮਹਾ ਸਰਵੇ ਵੀ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਰਿਹਾ ਹੈ। ਉਹਨਾਂ ਨੇ ਕਿਹਾ ਕਿ 40 ਤੋਂ 45 ਸੀਟਾਂ ਬਾਕੀ ਦੀਆਂ ਆਮ ਆਦਮੀ ਪਾਰਟੀ ਨੂੰ ਅਤੇ 1 ਤੋਂ 2 ਸੀਟਾਂ ਸਿਰਫ ਕਾਂਗਰਸ ਪਾਰਟੀ ਨੂੰ ਮਿਲਣਗੀਆਂ। ਲੇਕਿਨ 8 ਫਰਵਰੀ 10 ਜਾਂ 11 ਵਜੇ ਤੋਂ ਬਾਅਦ ਸਥਿਤੀ ਸਪਸ਼ਟ ਹੋ ਜਾਵੇਗੀ। ਜੇਕਰ ਅਰਵਿੰਦ ਕੇਜਰੀਵਾਲ ਹਾਰਦੇ ਨੇ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਿੱਧਾ ਪ੍ਰਭਾਵ ਪੰਜਾਬ ਦੇ ਵੋਟ ਬੈਂਕ ਉੱਤੇ ਪਵੇਗਾ। ਧੰਨਵਾਦ।